ਪੰਜਾਬ ਸਰਕਾਰ ਮੁਰਦਾਬਾਦ। ਸਿੱਖਿਆ ਮੁਰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਸਾਡੇ ਹੱਕ
ਇੱਥੇ ਰੱਖ।
ਸਾਡੇ ਹੱਕ ਸਾਡੇ ਹੱਕ
ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਨਕਲਾਬ ਇਨਕਲਾਬ।
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਰੋਜ਼ਗਾਰ ਖੋਹਣ ਵਾਲਾ ਮੰਤਰੀ ਮੁਰਦਾਬਾਦ। ਰੋਜ਼ਗਾਰ ਖੋਹਣ ਵਾਲਾ ਮੰਤਰੀ ਮੁਰਦਾਬਾਦ।
ਦੋ ਜਣੇ ਆ ਗਏ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
825 ਪਰਿਵਾਰਾਂ ਦਾ ਨੌਕਰੀ ਖੋਹਣ ਵਾਲੀ ਸਰਕਾਰ 825 ਪਰਿਵਾਰਾਂ ਦਾ ਰੁਜ਼ਗਾਰ ਖੋਹਣ ਵਾਲੀ ਗੰਦੀ ਸਰਕਾਰ
ਮੁਰਦਾਬਾਦ। ਮੁਰਦਾਬਾਦ।
825 ਪਰਿਵਾਰਾਂ ਦਾ ਰੁਜ਼ਗਾਰ ਖੋਹਣ ਵਾਲੀ ਗੰਦੀ ਸਰਕਾਰ ਸਿੱਖਿਆ ਮੰਤਰੀ ਸਿੱਖਿਆ ਮੰਤਰੀ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ।
ਮੁਰਦਾਬਾਦ। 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 ਮੁਰਦਾਬਾਦ।
ਇਹ ਹੱਕ ਹੀ ਨਹੀਂ ਦਿੰਦੀ।
ਹਾਏ ਹਾਏ। 420।
ਹਾਏ ਹਾਏ। ਹਾਏ ਹਾਏ। ਹਾਏ ਹਾਏ।
ਸਿੱਖਿਆ ਮੰਤਰੀ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੇਰਾ ਨਾਮ ਪ੍ਰੋਫੈਸਰ ਦੀਪਾ ਸਿੰਘ ਜੀ, ਪੰਜਾਬੀ ਵਿਭਾਗ।
ਅੱਜ ਜੋ ਕੈਂਡਲ ਮਾਰਚ ਕੀਤਾ ਜਾ, ਕਿਸ ਵਿਸ਼ੇ ਨੂੰ ਲੈ ਕੇ ਕੀਤਾ ਜਾ?
ਅਸੀਂ ਲਗਭਗ ਪਿਛਲੇ 20 ਸਾਲਾਂ ਤੋਂ ਪੰਜਾਬ ਦੇ ਵੱਖ-ਵੱਖ ਸਰਕਾਰੀ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਹਾਂ। ਇਸ ਸਰਕਾਰ ਨੇ ਜਦੋਂ ਵੋਟਾਂ ਦਾ ਲਾਭ ਲੈਣਾ ਸੀ ਤਾਂ ਬਹੁਤ ਸਾਰੇ ਝੂਠੇ ਲਾਰੇ, ਬਹੁਤ ਸਾਰੇ ਵਾਅਦੇ ਸਾਡੇ ਨਾਲ ਕੀਤੇ ਕਿ ਅਸੀਂ ਜਦੋਂ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਅਧਿਆਪਕ ਵਰਗ ਨੂੰ, ਵਿਸ਼ੇਸ਼ ਕਰਕੇ ਗੈਸਟ ਪ੍ਰੋਫੈਸਰਾਂ ਨੂੰ ਸੜਕਾਂ ਤੇ ਨਹੀਂ ਰੁਲਣ ਦੇਵਾਂਗੇ। ਉਹਨਾਂ ਦੇ ਇਹਨਾਂ ਲਾਰਿਆਂ ਦੇ ਵਿੱਚ ਆ ਕੇ, ਇਹਨਾਂ ਵਾਅਦਿਆਂ 'ਚ ਆ ਕੇ ਪੰਜਾਬ ਦੇ ਸਾਰੇ ਆਵਾਮ ਨੇ, ਸਾਰੇ ਲੋਕਾਂ ਨੇ ਉਹਨਾਂ ਦੀ ਵੋਟਾਂ ਦੇ ਨਾਲ ਮਦਦ ਕੀਤੀ, 92 ਐਮਐਲਏ ਜਿਤਾ ਕੇ ਸਰਕਾਰ ਨੂੰ ਹੋਂਦ ਦੇ ਵਿੱਚ ਲਿਆਂਦਾ। ਪਰ ਆਲਮ ਇਹ ਹੋਇਆ ਕਿ ਇਹਨਾਂ ਸਰਕਾਰਾਂ ਨੇ ਜਦੋਂ ਹੀ ਇਹ ਬੰਦੇ ਪਾਵਰ ਦੇ ਵਿੱਚ ਆਏ ਤਾਂ ਕਿਸੇ ਦੀ ਵੀ ਗੱਲ ਸੁਣਨ ਤੋਂ ਬਿਲਕੁਲ ਇਨਕਾਰ ਕਰ ਦਿੱਤਾ। ਹੁਣ ਮੌਜੂਦਾ ਸਮੇਂ ਦੇ ਵਿੱਚ ਸਥਿਤੀ ਇਹ ਹੈ ਜੀ, ਜਿਹੜੀ ਇਹਨਾਂ ਨੇ ਇੱਕ ਭਰਤੀ ਪਿਛਲੀ ਚੰਨੀ ਸਰਕਾਰ ਨੇ ਕੀਤੀ ਸੀ, ਉਹ ਸਿੰਗਲ ਬੈਂਚ ਹਾਈ ਕੋਰਟ ਦੇ ਵਿੱਚ ਉਸ ਦੀ ਐਡ ਕੁਐਸ਼ ਹੋ ਗਈ ਸੀ, ਪਰ ਇਹ ਸਰਕਾਰ ਨੇ ਆਪਣੇ ਇੰਟਰਸਟ ਦੇ ਨਾਲ ਡਬਲ ਬੈਂਚ ਦੇ ਜਾ ਕੇ ਉਸ ਭਰਤੀ ਨੂੰ ਬਹਾਲ ਕਰਨ ਲਈ ਇਹ ਕੇਸ ਜਿੱਤਿਆ ਤੇ ਹੁਣ ਬੜੀ ਜਲਦੀ ਦੇ ਨਾਲ ਰਾਤ ਨੂੰ 12-1 ਵਜੇ ਉਹਨਾਂ ਪ੍ਰੋਫੈਸਰਾਂ ਦੀ ਜੁਆਇਨਿੰਗ ਕਰਵਾਈ। ਅਸੀਂ ਇਸ ਦੇ ਵਿਰੋਧ ਵਿੱਚ ਬਿਲਕੁਲ ਹੀ ਨਹੀਂ ਹਾਂ। ਅਸੀਂ ਤਾਂ ਚਾਹੁੰਦੇ ਹਾਂ ਕਿ ਜੇ 1158 ਭਰਤੀ ਕੀਤੇ ਨੇ, ਸਾਡੇ ਵੱਲੋਂ ਤਾਂ ਚਾਹੇ 2200 ਭਰਤੀ ਕਰਨ, ਪਰ ਅਸੀਂ ਆਪਣਾ ਹੱਕ ਮੰਗਦੇ ਹਾਂ। ਜਿਹੜਾ ਵਿਅਕਤੀ ਪਿਛਲੇ 20 ਸਾਲਾਂ ਤੋਂ, ਕਿਉਂਕਿ ਸਾਡੇ ਵਿੱਚ 5 ਸਾਲ ਤੋਂ ਲੈ ਕੇ 20-22 ਸਾਲ ਤੱਕ ਦਾ ਇਹ ਸਮਾਂ ਹੋ ਗਿਆ ਸਰਕਾਰੀ ਕਾਲਜਾਂ ਦੇ ਵਿੱਚ ਸੇਵਾ ਨਿਭਾਉਂਦਿਆਂ ਨੂੰ ਸਾਡੇ ਗੈਸਟ ਅਧਿਆਪਕਾਂ ਨੂੰ, ਅੱਜ ਉਹਨਾਂ ਦੀਆਂ ਨੌਕਰੀਆਂ ਨੂੰ ਸੁਰੱਖਿਅਤ ਕਰਨ ਤੋਂ ਪਹਿਲਾਂ ਹੀ, ਉਹਨਾਂ ਲਈ ਕੋਈ ਪਾਲਿਸੀ ਬਣਾਉਣ ਤੋਂ ਪਹਿਲਾਂ ਹੀ ਇਹਨਾਂ ਨੇ ਉਹਨਾਂ ਪੋਸਟਾਂ ਤੇ ਨਵੇਂ ਬੰਦੇ ਲਿਆ ਕੇ ਜੁਆਇਨ ਕਰਾਉਣੇ ਸ਼ੁਰੂ ਕਰਤੇ। ਹੁਣ ਇਸ ਸਮੇਂ ਸਾਡੀ ਨੌਕਰੀ ਨੂੰ ਖਤਰਾ ਹੈ, ਸਾਡੇ ਘਰ ਬਿਲਕੁਲ ਉੱਜੜਨ ਦੇ ਕਗਾਰ ਤੇ ਪਹੁੰਚ ਚੁੱਕੇ ਆ। ਇਸ ਕੈਂਡਲ ਮਾਰਚ ਦੇ ਰਾਹੀਂ ਅਸੀਂ ਆਪਣੀ ਆਵਾਜ਼ ਪੰਜਾਬ ਦੀ ਆਵਾਮ ਤੱਕ ਤੇ ਸਰਕਾਰਾਂ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਕਿ ਸਾਡੇ ਜਿਹੜੇ 850 ਗੈਸਟ ਸਹਾਇਕ ਪ੍ਰੋਫੈਸਰਾਂ ਦੇ ਪਰਿਵਾਰ ਹੈਗੇ ਆ, ਉਹਨਾਂ ਦੀਆਂ ਨੌਕਰੀਆਂ ਨੂੰ ਸੁਰੱਖਿਅਤ ਕੀਤਾ ਜਾਵੇ, ਉਹਨਾਂ ਦੇ ਪਰਿਵਾਰਾਂ ਨੂੰ ਬਚਾਇਆ ਜਾਵੇ।
ਇਸ ਵਿਸ਼ੇ ਨੂੰ ਲੈ ਕੇ ਕੋਈ ਆਲਾ ਅਧਿਕਾਰੀ ਨੂੰ ਮਿਲੇ ਹੋ?
ਇਸ ਵਿਸ਼ੇ ਨੂੰ ਲੈ ਕੇ ਜੀ ਅਸੀਂ ਪੰਜਾਬ ਦੇ ਜਿੰਨੇ ਵੀ ਐਮਐਲਏ ਨੇ, ਮੌਜੂਦਾ ਸਰਕਾਰ ਦੇ ਵਿੱਚ ਨੇ ਜਾਂ ਵਿਰੋਧੀ ਧਿਰਾਂ ਦੇ ਵਿੱਚ ਵੀ ਨੇ, ਪੰਜਾਬ ਦੇ ਸਾਰੇ ਸਰਕਾਰੀ ਕਾਲਜਾਂ ਦੇ ਗੈਸਟ ਅਧਿਆਪਕ ਆਪਣੇ ਆਪਣੇ ਹਲਕੇ ਦੇ ਐਮਐਲਏ ਨੂੰ ਆਪਣਾ ਇੱਕ ਡਿਮਾਂਡ ਪੱਤਰ ਹੈ ਜਿਹੜਾ ਉਹ ਦੇ ਚੁੱਕੇ ਆ ਕਿ ਸਾਡੀਆਂ ਨੌਕਰੀਆਂ ਨੂੰ 58 ਸਾਲ ਤੱਕ ਬਿਨਾਂ ਕਿਸੇ ਸ਼ਰਤ ਸੁਰੱਖਿਅਤ ਕੀਤਾ ਜਾਵੇ।
ਕੀ ਭਰੋਸਾ ਦਿੱਤਾ?
ਹਾਲੇ ਤੱਕ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਆ ਜਿਹੜੀ ਉਹ ਮੁਕੱਰਰ ਕਰਵਾਵਾਂਗੇ ਤੇ ਇਸ ਮਸਲੇ ਦਾ ਜਲਦੀ ਹੱਲ ਕੱਢਾਂਗੇ, ਅਸੀਂ ਤੁਹਾਨੂੰ ਰਿਲੀਵ ਨਹੀਂ ਹੋਣ ਦੇਵਾਂਗੇ। ਪਰ ਸਾਨੂੰ ਇਹ ਲੱਗਦਾ ਕਿ ਇਹ ਸਿਰਫ ਉਹਨਾਂ ਦੇ ਲਾਰੇ ਹੀ ਹੈ।
ਜੇਕਰ ਤੁਹਾਡੀ ਮੰਗ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਇਸ ਤੋਂ ਅਗਲਾ ਕੀ?
ਜੇ ਸਾਡੀ ਮੰਗ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਜੀ ਪੰਜਾਬ ਦੇ ਸਾਰੇ ਲੋਕ ਅਸੀਂ ਆਪਣੇ ਪਰਿਵਾਰਾਂ ਸਮੇਤ ਸੜਕਾਂ ਤੇ ਉਤਰਾਂਗੇ, ਇਸ ਸਰਕਾਰ ਦਾ ਬਿਲਕੁਲ ਜਲੂਸ ਕੱਢਾਂਗੇ ਅਸੀਂ। ਸਾਡੇ ਨਾਲ ਵੱਖ-ਵੱਖ ਭਰਾਤਰੀ ਜਥੇਬੰਦੀਆਂ ਜਿਹੜੀਆਂ ਉਹ ਸਾਡਾ ਸਹਿਯੋਗ ਕਰ ਰਹੀਆਂ, ਉਹ ਚਾਹੇ ਸਾਡੇ ਪੜ੍ਹਾਏ ਹੋਏ ਵਿਦਿਆਰਥੀ ਹੋਣ, ਮੌਜੂਦਾ ਸਮੇਂ 'ਚ ਕਾਲਜਾਂ 'ਚ ਪੜ੍ਹ ਰਹੇ ਵਿਦਿਆਰਥੀ ਹੋਣ, ਉਹ ਚਾਹੇ ਕਿਸਾਨ ਜਥੇਬੰਦੀਆਂ ਹੋਣ ਤੇ ਹੋਰ ਭਰਾਤਰੀ ਜਥੇਬੰਦੀਆਂ ਸਾਨੂੰ ਸਹਿਯੋਗ ਦੇਣਗੀਆਂ, ਚਾਹੇ ਸਾਡੇ ਕਾਲਜਾਂ ਦੇ ਦਰਜਾ 4 ਕਰਮਚਾਰੀ ਹੋਣ, ਉਹ ਵੀ ਸਾਨੂੰ ਸਹਿਯੋਗ ਦੇ ਰਹੇ ਹਨ ਤੇ ਅਸੀਂ ਵੱਡੇ ਪੱਧਰ ਤੇ ਸੰਘਰਸ਼ ਵਿੱਢਣ ਵਾਸਤੇ ਮਜਬੂਰ ਹੋਵਾਂਗੇ ਜੇਕਰ ਸਰਕਾਰ ਨੇ ਸਾਡੀ ਇਹ ਗੱਲ ਨਾ ਮੰਨੀ ਤਾਂ।
ਇਸ ਦੇ ਵਿੱਚ ਸੇਵਾਵਾਂ ਦੇ ਰਹੀ ਹਾਂ ਘੱਟੋ ਘੱਟ 10 ਸਾਲ ਤੋਂ। ਮੈਨੂੰ 10 ਸਾਲ ਹੋ ਗਏ, ਪਰ ਜਿਹੜੀ ਸਾਡੀ ਫੈਕਲਟੀ ਹੈਗੀ ਹੈ 20 ਤੋਂ 25 ਸਾਲ ਪੁਰਾਣੀ ਹੈਗੀ ਹੈ। ਮੁੱਦਾ ਇਸ ਚੀਜ਼ ਦਾ ਹੈਗਾ ਕਿ ਹੁਣ 1158 ਦੀ ਭਰਤੀ ਰੱਦ ਹੋਈ ਹੋਈ ਸੀ ਪਹਿਲੇ ਫਸਟ ਬੈਂਚ ਤੋਂ, ਉਸ ਨੂੰ ਕੁਐਸ਼ ਕਰ ਦਿੱਤਾ ਗਿਆ ਸੀ ਬਿਲਕੁਲ ਹੀ, ਪਰ ਉਹ ਡਬਲ ਬੈਂਚ ਤੇ ਚਲੇ ਗਏ। ਗਵਰਨਮੈਂਟ ਨੇ ਉਹਨਾਂ ਦਾ ਸਾਥ ਦਿੱਤਾ, ਜਿਹਦੇ ਕਰਕੇ ਉਹਨਾਂ ਨੂੰ ਹਰੀ ਝੰਡੀ ਮਿਲ ਗਈ। ਸਾਨੂੰ ਉਹਨਾਂ ਤੋਂ ਕੋਈ ਪ੍ਰੋਬਲਮ ਨਹੀਂ ਹੈ। ਸਾਨੂੰ ਇਹ ਪ੍ਰੋਬਲਮ ਹੈਗੀ ਹੈ ਕਿ ਜਿਵੇਂ ਬਰਜਿੰਦਰਾ ਕਾਲਜ ਹਿਸਟਰੀ ਦੇ ਵਿੱਚ ਅਸੀਂ ਤਿੰਨ ਜਾਣੇ ਆ, ਸਾਡੇ ਸਿਰ ਦੇ ਉੱਤੇ ਤਿੰਨ ਲਿਆ ਕੇ ਬਿਠਾ ਤੇ ਅਸੀਂ ਰੋਜ਼ਗਾਰ ਕਿੱਥੋਂ ਖਾਣਾ? ਸਾਡੇ ਰੋਜ਼ਗਾਰ ਨੂੰ ਲੱਤ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਅੱਜ ਅਸੀਂ ਕਾਲਜ ਗਏ ਆ, ਸਾਨੂੰ ਹਾਜ਼ਰੀ ਲਾਉਣੀ ਔਖੀ ਹੋ ਜਾਂਦੀ ਹੈ, ਕਿਉਂਕਿ ਪ੍ਰਿੰਸੀਪਲ, ਬਾਕੀ ਜਿਹੜਾ ਰੈਗੂਲਰ ਸਟਾਫ ਹੈ, ਬਹੁਤ ਜ਼ਿਆਦਾ ਸਾਨੂੰ ਟੌਂਟ ਕਰਦਾ। ਅਸੀਂ 825 ਦੇ 25 ਜਿਹੜੇ ਹੈਗੇ ਆ ਗੈਸਟ ਫੈਕਲਟੀ, ਉਹਨਾਂ ਦੀ ਨੌਕਰੀ ਬਹੁਤ ਜ਼ਿਆਦਾ ਖਤਰੇ ਦੇ ਵਿੱਚ ਹੈ, ਉਹਨਾਂ ਦੀ ਰੋਟੀ ਦੇ ਉੱਤੇ ਲੱਤ ਵੱਜਦੀ ਪਈ ਹੈ। ਅਸੀਂ ਕਾਲਜਾਂ ਨੂੰ ਉਸ ਟਾਈਮ ਦੇ ਵਿੱਚ 25 ਸਾਲ ਪਹਿਲਾਂ ਉਸ ਟਾਈਮ ਸਾਂਭਿਆ ਸੀ ਜਿਸ ਟਾਈਮ ਇਸ ਕਾਲਜ ਵੱਲ ਕੋਈ ਮੂੰਹ ਨਹੀਂ ਸੀ ਕਰਦਾ, ਕਿਉਂਕਿ ਉੱਥੇ ਸਿਰਫ 7000 ਦੇ ਉੱਤੇ, ਉਹ ਵੀ 7 ਮਹੀਨੇ ਸਾਡੇ ਜਿਹੜੇ ਵੱਡੇ ਸੀਨੀਅਰ ਆ ਉਹਨਾਂ ਨੇ ਉੱਥੇ ਜੌਬ ਕੀਤੀ ਹੈ। ਹੁਣ ਜਦੋਂ ਇਹਨਾਂ ਨੂੰ ਲੱਗਦਾ ਕਿ ਰੈਗੂਲਰ ਆ ਗਏ, ਇਹਨਾਂ ਨੂੰ ਕੱਢ ਦੋ। ਸਾਡਾ ਕਸੂਰ ਕੀ ਹੈ? ਸਾਡਾ ਕਸੂਰ ਦੱਸਿਆ ਜਾਏ। ਅਸੀਂ ਆਪਣੀ ਸਾਰੀ ਜ਼ਿੰਦਗੀ ਉਮਰਾਂ ਟੱਪ ਚੁੱਕੇ ਹਾਂ, ਜਿਹੜੀ ਲਿਮਟ ਹੁੰਦੀ ਹੈ 37 37 ਸਾਲ, ਸਾਡੇ 42 ਵਾਲੀ, ਈਵਨ ਕਿ ਸਾਡੇ ਇੱਕ ਦੋ ਪ੍ਰੋਫੈਸਰਸ ਉਹ ਵੀ ਨੇ ਪੰਜਾਬ ਲੈਵਲ ਦੇ ਉੱਤੇ, ਉਹ ਰਿਟਾਇਰਮੈਂਟ ਦੇ ਜਮਾ ਨੇੜੇ ਆ ਗਏ, ਜਿੱਥੇ ਸਾਨੂੰ ਉਮੀਦ ਸੀਗੀ ਕਿ ਇਸ ਭਗਵੰਤ ਮਾਨ ਸਰਕਾਰ ਦਾ ਅਸੀਂ ਖੁਦ ਪ੍ਰਚਾਰ ਕਰਦੇ ਰਹੇ ਸੀਗੇ, ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਇਹਨਾਂ ਨੂੰ ਲੈ ਕੇ ਆਉਣਾ। ਅਸੀਂ ਆਪਣੇ ਪਰਿਵਾਰਾਂ ਦੇ ਅਗੇਂਸਟ ਜਾ ਕੇ ਇਹਨਾਂ ਨੂੰ ਵੋਟਾਂ ਪਾਈਆਂ ਤੇ ਸਾਨੂੰ ਸੀਗਾ ਕਿ ਸਾਡੇ ਲਈ ਕੁਝ ਕਰਨਗੇ। ਇਹਨਾਂ ਨੇ ਤਾਂ ਸਾਨੂੰ ਹੀ ਉਜਾੜ ਕੇ ਰੱਖ ਦਿੱਤਾ। ਅਸੀਂ ਹੁਣ ਕਿੱਥੇ ਜਾਣਾ? ਸਾਨੂੰ ਸਰਕਾਰ ਇਹ ਜਵਾਬ ਦੇ ਕਿ ਸਾਨੂੰ ਘਰੋਂ ਹੀ ਕਾਲਜਾਂ ਦੇ ਵਿੱਚੋਂ ਰੋਜ਼ਗਾਰ ਸਾਡਾ ਖਤਮ ਕਰ ਦਿੱਤਾ। ਸਾਡੇ ਕੋਲ ਹੁਣ ਸੁਸਾਈਡ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਮਿਲਦਾ। ਹੁਣ ਸਾਨੂੰ ਤਾਂ ਇਹੀ ਦੁਖਦਾ ਪਿਆ। ਹੋਰ
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਕਿ ਸਾਡੇ ਜਿਹੜੇ 825 ਦੇ 25 ਨੇ, ਇਹਨਾਂ ਦੀ ਨੌਕਰੀ ਨੂੰ ਸੁਰੱਖਿਅਤ ਕੀਤਾ ਜਾਏ। ਜਿਹੜੇ ਲਿਆਉਂਦੇ ਗਏ ਆ ਉਹ ਠੀਕ ਆ, ਨਾਲ ਦੀ ਨਾਲ ਸਾਨੂੰ ਸੈਂਕਸ਼ਨ ਪੋਸਟਾਂ ਦੇ ਉੱਤੇ ਰੱਖ ਲਿੱਤਾ ਜਾਏ। ਇਹ ਨਾ ਹੋਏ ਕਿ ਸਾਨੂੰ ਬਾਹਰਲਾ ਰਸਤਾ ਦਿਖਾਇਆ ਜਾਏ ਕਿ ਸਾਨੂੰ ਦਿਖਦਾ ਹੀ ਪਿਆ ਕੀ ਕਰਦੀ ਪਈ ਹੈ ਸਰਕਾਰ, ਕਿਉਂਕਿ ਸਾਡੀ ਗੁੰਗੀ ਬੋਲੀ ਸਰਕਾਰ ਸੁਣਦੀ ਨਹੀਂ, ਉਹਦੇ ਕੋਲ ਟਾਈਮ ਨਹੀਂ ਹੈਗਾ। ਅਸੀਂ ਸੰਧਵਾਂ ਨੂੰ ਵੀ ਮਿਲੇ ਸੀਗੇ, ਸੰਧਵਾਂ ਨੂੰ ਅਸੀਂ 29 ਤਰੀਕ ਨੂੰ ਸਵੇਰੇ ਸਵੇਰੇ ਮਿਲੇ ਸੀ। ਉਹਨੂੰ ਕਿਹਾ ਸੀਗਾ ਕਿ ਤੁਸੀਂ ਸਾਡੀ ਗੱਲ ਸੁਣ ਲਓ, ਸਾਡੇ ਲਈ ਇੱਕ ਲੈਟਰ ਕਢਾ ਦਿਓ ਕਿ ਤੁਹਾਨੂੰ ਬਿਲਕੁਲ ਨਹੀਂ ਛੇੜਿਆ ਜਾਊਗਾ। ਲੈਟਰ ਦਾ ਕੀ ਨਿਕਲਣੀ ਸੀਗੀ, ਡੀਪੀਆਈ ਨੇ ਇਹ ਕੱਢ ਕੇ ਰੱਖਤਾ ਕਿ ਜਿਹੜੇ ਗੈਸਟ ਫੈਕਲਟੀ ਆ ਉਹ ਖਾਲੀ ਮੰਨੀਆਂ ਜਾਣ ਪੋਸਟਾਂ, ਉਹਨਾਂ ਦੇ ਸਿਰ ਦੇ ਉੱਤੇ ਸਿਰਫ 1158 ਦੀਆਂ ਪੋਸਟਾਂ ਦੇ ਵਿੱਚ ਉਹਨਾਂ ਨੂੰ ਵਾੜ ਦਿੱਤਾ ਜਾਏ।
ਇਸ ਤੋਂ ਅਗਲੀ ਰਣਨੀਤੀ ਕੀ ਹੈ?
ਇਸ ਤੋਂ ਅਗਲੀ ਰਣਨੀਤੀ ਤਾਂ ਇਹੀ ਹੈ ਕਿ ਸਾਡੀ ਸਰਕਾਰ ਬਿਲਕੁਲ ਨਹੀਂ ਸੁਣਦੀ ਪਈ, ਅਸੀਂ ਅੱਗੇ ਵੱਡੇ ਧਰਨੇ ਦਾ ਐਲਾਨ ਕਰਨ ਵਾਲੇ ਹਾਂ। Thank you.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।